ਹਾਂਜੀ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਤੇ ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ।
ਹਾਂਜੀ।
ਕਹਿ ਕਿ ਖੁਸ਼ ਹੋਵੋਗੇ ਜੀ।
ਖੁਸ਼ ਹੋ ਜਾਓ ਜੀ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਕਲਾ ਵਿੱਚ ਰੱਖੇ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਤੇ ਅੱਜ ਚੱਲਿਆ ਜੀ ਮੇਰਾ ਪੁੱਤ ਕਿੱਥੇ ਨੂੰ?
ਮਾਸੀ ਦੇ ਘਰ ਜੀ।
ਅੱਜ ਮਾਸੀ ਦੇ ਘਰ ਨੂੰ ਚੱਲੇ ਆ ਜੀ ਘੀ ਲੈ ਕੇ।
ਹਾਂਜੀ। ਹਾਂਜੀ।
ਤੇ ਰੈਡੀ ਬੈਠਾ ਹੈ ਤੇ ਔਰ ਐਨ ਕੱਢੀ ਹੋਈ ਆ ਭਾਈ ਬਾਹਰ ਵਾਲੇ ਬ੍ਰੈਂਡ ਭਾਈ ਬੈਠੇ ਆ ਭਾਈ ਇੱਧਰ ਦੇਸੀ ਜੱਟ ਦੇਸੀ ਬੰਦੇ ਕਿ ਨਹੀਂ?
ਹਾਂਜੀ।
ਕਿਆ ਜੀ ਹਾਂਜੀ ਕਿਆ ਜੀ। ਤਿਆਰ ਆ ਹੁਣ?
ਹਾਂਜੀ।
ਕਿਹਦੇ ਨਾਲ ਜਾਣਾ? ਕਿਹਨੇ ਕਿਹਨੇ ਜਾਣਾ ਤੁਸੀਂ?
ਅਹ, ਮੰਮੀ ਮਾਮੀ
ਹੂੰ। ਮਾਮੀ ਨੇ ਨਹੀਂ ਮਾਮੇ ਨੇ। ਮਾਮੀ ਮਾਮੀ ਦੇ ਕੰਮ ਅਸੀਂ ਕਰਾਂਗੇ ਨਾ ਅੱਜ ਉਹਦੇ ਕਰਕੇ ਨਹੀਂ ਜਾ ਹੋਣਾ ਤੇ ਤੇ ਵੀਰ ਜੀ ਜੱਪੀ ਵੀਰਾ ਡਰਾਈਵਰ ਵੀਰ ਹੈ ਨਾ ਉਹ ਵੀ ਚੱਲੇ ਨਾਲ ਹੈ ਨਾ ਤੇ ਗੱਡੀ ਤੈਂ ਚਲਾ ਕੇ ਲੈ ਕੇ ਜਾਣੀ ਆ?
ਮਾਮੇ ਹਾਂਜੀ। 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 ਮੈਂ ਚਲਾ ਲਈ ਹਾਂ।
ਉਹ ਡਰਾਈਵਰ ਰੱਖ ਲਈ ਹੋਰੀ? ਫੇਰ ਸਾਨੂੰ ਕਿੱਥੇ ਮਿਲੂਗੀ ਤੂੰ? ਨਹਿਰ ਵਿੱਚ ਮਿਲੂਗੀ। ਕਹਿੰਦੇ ਕਿਤੇ ਕੰਧ ਵਿੱਚ ਮਾਰ ਕੇ ਮਿਲੂਗੀ।
ਕੰਧ ਹਾਂਜੀ।
ਕੰਧ 'ਚ ਮਾਰ ਤੂੰ ਗੱਡੀ ਚਲਾ ਲੈਂਦੀ ਸੱਚੀ?
ਨਹੀਂ ਜੀ।
ਨਹੀਂ ਹਲੇ ਨਿਆਣੀ ਆ ਨਾ ਨਹੀਂ ਚਲਾ ਸਕਦੀ।
ਸਿੱਖਦੀ ਹੈ ਟਰੈਕਟਰ ਚਲਾਉਣੇ ਵਾਸਤੇ।
ਉਹ ਸਾਈਕਲ?
ਸਾਈਕਲ ਉਹ ਤਾਂ ਸੌਖਾ ਹੈ।
ਉਹ ਸੌਖਾ ਹੈ।
ਹਾਂਜੀ।
ਤੇ ਤੇਰੇ ਪਾਸ ਹੈਗਾ ਉੱਥੇ ਬਾਹਰ ਸਾਈਕਲ?
ਹਾਂਜੀ। ਹਾਂਜੀ।
ਤੇ ਉਹਦੇ ਵਾਸਤੇ ਤੁਸੀਂ ਸੇਫਟੀ ਵਗੈਰਾ ਪੂਰੀ ਯੂਜ਼ ਕਰਦੇ ਆ? ਜਿੱਦਾਂ ਕਿ ਹੈਲਮਟ, ਗਲਵਜ਼, ਬੂਟ
ਹਾਂ ਹਾਂਜੀ। ਗਲਵਜ਼ ਨਹੀਂ ਗਲਵਜ਼ ਤਾਂ ਕੌਣ ਯੂਜ਼ ਕਰਦਾ ਹੈ?
ਕਰਦੇ ਆ ਨਾ?
ਮੈਂ ਨਹੀਂ ਜੀ।
ਰੇਸਰ ਕਰਦੇ ਹੁੰਦੇ ਆ, ਜੋ ਰੇਸ ਕਰਦੇ ਆ ਨਾ, ਉਹ ਪੂਰੀ ਆਪਣੀ ਸੇਫਟੀ ਰੱਖਦੇ ਵੀ ਅਸੀਂ ਗਿਰ ਗੁਰ ਗਏ ਤਾਂ ਸਾਡੀ ਸੇਫ ਰਹੇ ਆ ਨਾ, ਸੱਟ ਨਾ ਵੱਜੇ।
ਹਾਂ ਸਹੀ ਹੈ। ਹਾਂਜੀ। ਹਾਂਜੀ।
ਇੱਦਾਂ ਤੁਸੀਂ ਰੱਖਦੇ ਹੁੰਦੇ ਆ?
ਨਹੀਂ ਜੀ।
ਅੱਛਾ, ਜਦੋਂ ਤੂੰ ਬਾ- ਸਾਈਕਲ ਲੈ ਕੇ ਜਾਂਦੀ ਆ ਤੇ ਉਸ ਟਾਈਮ ਬਾਹਰ ਨਿਕਲਦੇ ਭੀੜ ਭੜੱਕਾ ਕੋਈ ਟ੍ਰੈਫਿਕ ਵਗੈਰਾ ਤਾਂ ਖੁੱਲ੍ਹਾ ਡੁੱਲਾ ਹੀ ਹੁੰਦਾ ਓਨਲੀ?
ਹੂੰ। ਖੁੱਲ੍ਹਾ ਡੁੱਲਾ।
ਖੁੱਲ੍ਹਾ ਡੁੱਲਾ, ਕੋਈ ਉੱਥੇ ਮਤਲਬ ਐਕਸੀਡੈਂਟ ਹੋਣ ਦਾ ਕੋਈ ਖਤਰਾ ਨਹੀਂ ਹੁੰਦਾ ਹੈ ਨਾ?
ਹਾਂਜੀ।
ਓਕੇ। ਇਹ ਜੱਪੀ ਜੱਪੀ ਵੀ ਚਲਾ ਲੈਂਦਾ ਸਾਈਕਲ ਕਿ ਨਹੀਂ?
ਹਾਂਜੀ।
ਇਹ ਬਾਈਕ ਵੀ ਚਲਾਉਣ ਲੱਗ ਗਿਆ ਕਿ ਨਹੀਂ ਇਹ?
ਹਾਂਜੀ।
ਬਾਈਕ, ਮੋਟਰਸਾਈਕਲ ਚਲਾਉਂਦਾ, ਪਰ ਲੇਕਿਨ ਉੱਥੇ ਲਾਇਸੈਂਸ ਤੋਂ ਬਿਨਾਂ ਤਾਂ ਨਹੀਂ ਹੈ ਨਾ, ਉਸ ਨਹੀਂ ਹੈ ਨਾ, ਨਹੀਂ ਚਲਾ ਸਕਦੇ ਨਾ ਚਲਾਨ।
ਹਾਂਜੀ ਚਲਾ ਹਾਂਜੀ। ਹਾਂਜੀ। ਨਹੀਂ ਚਲਾ ਸਕਦਾ ਹਮ, ਇਕੱਲੇ ਇੰਡੀਆ 'ਚ ਚਲਾ ਸਕਦਾ ਉਹ ਇੱਥੇ ਆਸਟ੍ਰੇਲੀਆ 'ਚ ਨਹੀਂ।
ਇੱਥੇ ਇੰਡੀਆ ਵੀ ਇੰਡੀਆ ਵੀ ਤਾਂ ਚਲਾ ਸਕਦੇ ਆ ਪੁੱਤ ਚੋਰੀ ਛਿਪੇ, ਕਿਉਂਕਿ ਆਪਾਂ ਤਾਂ ਕਹਿੰਦੇ ਵੀ ਜਦੋਂ ਤੱਕ ਲਾਇਸੈਂਸ ਨਹੀਂ ਬਣਦਾ, ਉਮਰ ਨਹੀਂ ਹੁੰਦੀ, ਨਾ ਹੀ ਆਪਾਂ ਮੋਟਰਸਾਈਕਲ ਚੱਕੀਏ ਤਾਂ ਚੰਗੀ ਗੱਲ ਆ ਨਾ, ਆਪਣਾ ਵੀ ਨੁਕਸਾਨ ਤੇ ਫੈਮਿਲੀ ਦਾ ਵੀ ਨੁਕਸਾਨ ਆ ਨਾ, ਨਾ ਚੱਕੀਏ।
ਹਮ ਹਾਂਜੀ। ਹਾਂਜੀ।
ਸਾਈਕਲ ਸੂਕਲ ਚਲਾ ਲਓ, ਕੋਈ ਚੱਕਰ ਨਹੀਂ ਹੈਗਾ।
ਹਾਂਜੀ।
ਤੇ ਬਾਕੀ ਹੁਣ ਕਰ ਰਹੇ ਹਾਂ ਭੈਣ ਨੇ ਤਿਆਰੀ ਜਾਣ ਦੀ। ਅੱਜ ਭੈਣ ਨੇ ਲੈ ਕੇ ਜਾਣਾ ਜੀ ਮਾਂਜਾ ਘੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਲੈ ਲੈ ਹੂੰ, ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਲੈ ਆਪਣੀ ਮਾਸੀ ਘਰ ਨੂੰ ਮਾਂਜਾ ਲੈ ਕੇ ਜੱਪੀ ਆਪਣੀ ਭੈਣ ਨੂੰ ਇਹ ਵੀ ਆਪਣੀ ਭੈਣ ਨੂੰ ਭੈਣ ਆਪਣੀ ਭਾਣਜੀ ਨੂੰ।
ਹਾਂ। ਹਾਂ ਵੀ ਜੱਪੀ ਸਤਿ ਸ੍ਰੀ ਹੋਰ ਠੀਕ ਆ ਪੁੱਤ?
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ। ਹਾਂਜੀ ਮੈਂ ਠੀਕ ਹਾਂ।
ਰੈਡੀ ਆ ਤੂੰ ਵੀ?
ਰੈਡੀ
ਅੱਜ ਇਹ ਮਾਮੇ ਨੂੰ ਛੱਡ ਕੇ ਚੱਲਿਆ। ਅੱਗੇ ਤਾਂ ਨਹੀਂ ਮਾਮੇ ਦੀ ਮਾਮੇ ਦੇ ਅੱਗੇ ਪਿੱਛੇ ਅੱਗੇ ਪਿੱਛੇ ਅੱਜ
ਦੋ ਕੁ ਘੰਟਿਆਂ ਵਾਸਤੇ।
ਨਹੀਂ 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 ਹਮੇਸ਼ਾ।
ਮਾਮੇ ਨੂੰ
ਨਾ ਨਾ ਅਸੀਂ ਚਾਚਾ
ਅਸੀਂ ਵਾਪਸ ਨਹੀਂ ਆਉਣਾ।
ਮਾਮੇ ਨੂੰ ਇੱਕ ਵਾਰ ਵੀ ਨਹੀਂ ਦੇਖ ਲਾ ਪੁੱਛਿਆ।
ਛੱਡਣਾ।
ਉੱਥੇ ਹੀ ਰਹਿ ਜਾਣਾ।
ਕਿ ਮਾਮੇ ਨੇ ਮੈਨੂੰ ਪੁੱਛਿਆ ਜਦ ਮੋਰਿੰਡੇ ਗਿਆ ਤੇ ਪੁੱਛੀ ਮਾੜਾ ਜਿਹਾ ਕਿ ਤੁਸੀਂ ਮੈਨੂੰ ਪੁੱਛ ਕੇ ਗਏ ਹੋ? ਕਹਿੰਦਾ ਮੈਨੂੰ ਮਾ
ਤੁਸੀਂ ਮੈਨੂੰ ਪੁੱਛ ਕੇ ਗਏ ਆ ਤੁਸੀਂ ਮੈਨੂੰ ਏਦਾਂ ਹੀ ਛੱਡ ਗਏ।
ਹਾਂ ਬਿਲਕੁਲ।
ਮੈਂ ਉਰੇ ਇਕੱਲਾ ਰਿਹਾ ਤਾਂ ਇਕੱਲਾ।
ਅੱਛਾ ਗੱਲ ਸੁਣ ਮੇਰੀ। ਅਹ ਨੰਨੀ ਨਾਲ ਕੌਣ ਗਿਆ? ਨੰਨੀ ਨਾਲ ਬੈਠ ਕੇ ਕੌਣ ਗਿਆ? ਬਿੱਲੂ ਬਿੱਲੂ ਅੰਕਲ ਦੇ ਮੁੰਡੇ ਨਾਲ।
ਬਿੱਲੂ ਅੰਕਲ ਦੇ ਮੁੰਡੇ ਨਾਲ।
ਮੈਂ ਉਹ ਵੈਸੇ ਮਾਰੇ ਦੇਖਣ ਗਿਆ ਤਾਂ ਟਰੈਕਟਰ
ਕਿਆ ਕਰਨ ਗਿਆ ਤਾ? ਇਹ ਟਰੈਕਟਰ ਚਲਾਉਣ ਗਿਆ ਤਾ ਦੇਖਣ।
ਇਹ ਆਪਣਾ ਟਰੈਕਟਰ ਦੀ
ਦੇਖਣ ਗਿਆ ਨਹੀਂ ਟਰੈਕਟਰ ਦੇਖਣ ਗਿਆ ਤਾ।
ਦੇਖਣ ਗਿਆ ਤਾ ਨਾ ਵੀ ਹੁਣ ਮੈਨੂੰ ਨਹੀਂ ਨਾ ਪਤਾ ਮੈਨੂੰ ਐ ਤਾਂ ਵੀ ਹੁਣ ਤੂੰ ਸ਼ਾਇਦ ਚਲੇ ਗਿਆ ਤੂੰ ਨਹੀਂ ਆਉਣਾ।
ਕਹਿੰਦੇ ਇਹ ਆਪਣੇ ਟਰੈਕਟਰ ਨੂੰ ਕਹਿਣ ਗਿਆ ਸੀ ਵੀ ਕਿੱਦਾਂ ਸਜਾਵਟ ਕਰਾਉਣੀ ਆ।
ਹਾਂਜੀ ਵਿਆਹ ਵਾਸਤੇ ਤਿਆਰੀ ਹੋਣੀ ਚਾਹੀਦੀ ਹੈ ਟਰੈਕਟਰ ਦੀ।
ਹਾਂ।
ਹਾਂ ਟਰੈਕਟਰ ਇਹ ਬੰਦੇ ਦੀ ਸ਼ੌਂਕ ਆ ਜੀ ਇਹਨੇ ਟਰੈਕਟਰ ਲੈ ਕੇ ਜਾਣਾ ਇਹਨੇ ਆਪਣਾ ਦਾ ਡੀਟੀ 28 ਹੈ?
ਹਾਂਜੀ ਹਾਂਜੀ।
ਚਲੋ ਕਹਿੰਦੇ ਸ਼ੌਂਕ ਦਾ ਵੈਸੇ ਕੋਈ ਮੁੱਲ ਨਹੀਂ ਹੈਗਾ।
ਹੂੰ।
ਨਹੀਂ ਇਹ ਕਹਿ ਦਿੰਦੇ ਗੱਡੀਆਂ ਚਾਹੀਦੀਆਂ ਫਲਾਣਾ ਨਹੀਂ ਇਹ ਕਹਿੰਦਾ ਮੈਂ ਪੰਜਾਬੀ ਆ ਜੱਟ ਦਾ ਪੁ- ਮੁੰਡਾ ਹੈ ਮੈਂ ਤਾਂ ਟਰੈਕਟਰ ਪਰੇ ਜਾਊਂਗਾ ਵਿਆਹ ਨੂੰ ਹਨਾ?
ਹੁਣ ਡੈਡੀ ਨੇ ਜ਼ਿੰਮੇਵਾਰੀ ਸੰਭਾਲਤੀ ਵੀ ਤੂੰ ਹੋ ਗਿਆ ਬੜਾ।
ਹਾਂ।
ਮੰਮੀ ਫੋਨ ਚੱਕਿਆ ਸੀਗਾ ਆ ਹੈਗਾ ਉਹ ਕੋ ਕੱਟਣੀ ਆ। ਭੈਣ ਚੱਲੀ ਹੁਣ।
ਲੈ ਪੁੱਤ ਨਾ ਲਸਣ ਪਾਉਣਾ ਗੱਲ ਹਾਂ ਹੈ
ਮੈਂ ਉੱਥੇ ਬਹਿ ਜਾ।
ਹਾਂ।
ਕੁਝ ਹੋਰ ਤਾਂ ਪਾ ਦੇ
ਮੈਂ ਤਾਂ ਮੰਮੀ ਨੂੰ ਕਿਹਾ ਹੁਣ। ਮੰਮੀ ਕਹਿੰਦੀ ਮੈਂ ਪਾਤਾ ਲਸਣ।
ਕਿਆ ਲਸਣ ਪਾਤਾ ਵਿੱਚ ਕੁਛ ਹਾਂ
ਬਸ ਠੀਕ
ਬਸ ਭੈਣੇ ਸ਼ਗਨੇ ਕਰਨਾ ਹੁੰਦਾ। ਭੈਣੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਹੋਰ ਠੀਕ ਆ
ਹਾਂ ਤਿਆਰੀ ਹੈ ਲਓ ਜੀ ਭੈਣ ਵੀ ਸਾਡੀ ਤਿਆਰੀ ਆ। ਇਹ ਇਹ ਲੈ ਮੂੰਹ ਨਾਲੋਂ ਵਿਆਜ ਚੰਗਾ ਦੇਤਾ। ਲੈ ਐ ਐ ਬਸ ਕਰ ਬਾਲੇ ਨਾ ਪੱਟਦੀ ਤੂੰ ਮੁੰਡਾ।
ਕਿਹਾ ਤਾਂ ਇਹਨੇ
ਬਾਲੇ ਨਾ ਪੱਟਦੀ ਕਹਿੰਦਾ
ਜੱਪੀ ਤੂੰ ਨਿੰਬੂ ਤੇਲ ਵੀ ਲਾ ਲਾ ਤੇਰੇ ਬੁੱਲ ਡਰਾਈ ਹੋਏ ਪਏ ਆ
ਨਿਕਲ ਆ ਗਿਆ
ਉਹਨੇ ਆਲੂ ਮਟਰ ਵਾਲੇ ਚੌਲ ਬਣਾਏ ਆ ਖਾਓਗੇ ਹਾਂ
ਓਏ ਯਾ ਤੋ ਓਏ।
ਚਲੋ
ਲੈ ਜੀ ਬਾਲ ਤਾਂ ਦੇਖ ਲੈ ਵਿਚਾਰੇ ਕਿੱਧਰ ਨੂੰ ਕਰਤੇ।
ਹਾਂ ਇਹ ਕਿੰਨਾ ਸੋਹਣਾ ਬਣਾਤਾ ਜੈਲ ਲਾਤੀ ਠੀਕ ਹੈ ਹੈ
ਆਵਾਜ਼ ਦਿਖਦਾ ਹੈ।
ਮੈਂ ਤੇਲ ਨੀ ਨਾ ਮੂੰਹ ਨੂੰ ਲਾਇਆ।
ਬੀਬੀ ਸਤਿ ਸ੍ਰੀ ਅਕਾਲ ਬੋਲਦੇ ਇੱਧਰ ਨੂੰ। ਲੱਗੀ ਹੋਈ ਆ ਭਾਈ ਸੇਵਾ ਕਰਨ। ਐ
ਇੰਨਾ ਤੇ ਇੰਨਾ।
ਵੀ ਕਰ ਲਾ ਗੱਲ।
ਡਿਜ਼ਾਈਨ ਬਣਾਤਾ ਬੀਬੀ ਨੇ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੋਰ ਪੁੱਤ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਕਿਉਂ ਮੇਰੀ ਕੁ- ਆਹ ਆਈ ਹੈ ਭੋਲੀ ਆਈ ਹੈ ਅਮਰਜੀਤ ਕੌਰ।
ਭੋਲੀ ਪੈ ਕੁੜੀ ਭੋਲੀ ਕੁੜੀ।
ਹੈ ਇਹਦੇ ਨਾਲ ਪੱਕਾ ਅਮਰਜੀਤ ਕੌਰ ਅਸੀਂ ਕਹਿੰਦੇ ਹਾਂ ਭੋਲੀ। ਵੀ ਪਰ ਮੈਨੂੰ ਖੁਸ਼ੀ ਬਹੁਤ ਜ਼ਿਆਦਾ ਹੈ ਕਿਉਂਕਿ ਵਿਆਹ ਨੂੰ ਆਈ ਹੈ ਮੈਨੂੰ ਵੀ ਮਿਲਣ ਆਈ ਹੈ। ਵੀ ਮਹਾਰਾਜ ਥੋੜੀ ਭੈਣ ਨੂੰ ਚੜ੍ਹਦੀ ਕਲਾ ਮਾ ਰੱਖੇ। ਤੁਸੀਂ ਵੀ ਵੀਰ ਸਾਰੇ ਠੀਕ ਠਾਕ ਰਹੋ ਪੁੱਤ ਤੁਸੀਂ ਬਹੁਤ ਮੇਰੀ ਧੀ ਦੀ ਖੁਸ਼ੀ ਮਨਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਇਹ ਹੁਣ ਕਿਆ ਹੁਣ ਤਿਆਰੀ ਹੈ ਇਹਦੀ ਜਾਣ ਦੀ?
ਹਾਂ ਹਾਂ ਹਾਂ।
ਹੈਂ?
ਬਹਿ ਜਾ ਤੂੰ, ਬਹਿ ਜਾ। ਹਾਂ।
ਹੈਂ? ਤਿਆਰੀ ਹੈ ਹੁਣ ਦੀ
ਹਾਂ, ਤਿਆਰੀ ਹੈ।
ਇਹ
ਪੁੱਛ ਵੀ ਲੈ ਹੁਣ ਮਾੜਾ
ਭਾਈ
ਨਾ ਮੈਂ ਉਹ ਲੈ ਕੇ
ਮੋਟੇ।
ਮੇਰੇ ਤੇ ਹੁੰਦਾ ਨਹੀਂ ਹੈਗਾ।
ਆਈ ਆ ਸੇਬ ਕੱਟ ਕੇ ਖਾ ਲਿਓ।
ਸਿਆਣਾ ਸਰੀਰ ਹੋ ਗਿਆ।
ਹਾਂ।
ਇੱਕ ਮੈਨੂੰ ਰੱਖ ਦਿਓ ਬਾਕੀ ਖਾ ਲਿਓ।
ਹਾਂ, ਬਹੁਤ ਪੁੱਤ ਖੁਸ਼ੀਆਂ ਦਾ ਕੰਮ ਹੈ।
ਤੇਰੀ ਮੰਮੀ ਕਹਿੰਦੀ ਸ਼ਗਨਾਂ ਦਾ ਤਾਂ ਸ਼ਗਨਾਂ ਦਾ ਢੇਰ ਪਿਆ
ਮੈਂ ਕਿਹਾ ਕਹਿਣ ਦਾ ਉਹ
ਮੇਰੀ ਬੱਚੀ ਮੈਨੂੰ ਮਿਲਣ ਆਈ।
ਹਾਂਜੀ ਆ ਗਿਆ ਆ ਗਿਆ।
ਤੁਹਾਨੂੰ ਵਾਹਿਗੁਰੂ ਚੜ੍ਹਦੀ ਕਲਾ ਮਾ ਰੱਖੇ।
ਉਹ ਪਾਣੀ ਫੜਾ ਕੇ ਬ- ਅ, ਭਾਜੀ ਆ ਵੀਰ ਜੀ ਨੂੰ ਪਾਣੀ ਦਿਓ ਬਾਹਰ
ਤੁਸੀਂ ਮੈਨੂੰ ਵਧਾਈਆਂ ਦਿੱਤੀਆਂ, ਤੁਹਾਨੂੰ ਵੀ ਮੈਂ ਵਧਾਈਆਂ ਦਿੰਦੀ ਹਾਂ।
ਮੈਂ ਪਹਿਲਾਂ ਵੀ ਕਿਹਾ ਸੀ ਵੀ ਜਿਹੇ ਜਿਹੇ ਨਿਆਣੇ ਆ।
ਤੁਹਾਡੀ ਭੈਣ ਪੁੱਤੇ ਮਹਾ ਸਿੰਘ ਦੀ ਧਰਮ ਦੀ ਭੈਣ ਹੈ।
ਅਛਰੇ ਪਾਣੀ ਫੜਾ ਕੇ ਹੀ ਨਹੀਂ ਆਇਆ ਤੂੰ?
ਢਿੱਡ ਤੇ ਜੰਮੇ ਵੇ ਦੋਏ ਬੱਚੇ ਤੇ ਦੋਏ ਧੀਆਂ।
ਲੈ ਅੰਦਰ ਤੇ ਹੀ ਨਹੀਂ ਨਿਕਲਦਾ।
ਤੇ ਕਮੈਂਟਾਂ ਕਾ ਕਹਿੰਦੇ ਵੀ ਭੋਲੀ ਤੇਰੀ ਅਸਲ ਭੈਣ। ਹਾਂ ਪੁੱਤ, ਅਸਲ ਭੈਣ ਹੈ, ਚਾਰੇ ਭੈਣ ਭਾਈ ਹੈ ਇਹ।
ਹਾਂ, ਚਾਰੇ ਭੈਣ ਭਾਈਆਂ ਤੇ ਭੈਣ ਸਾਡੀ ਆਈ ਹੋਈ ਆ ਤੇ ਨਾਲ ਨਿਆਣੇ ਵੀ ਪਹੁੰਚ।
ਹਾਂ, ਪੰਜਵਾਂ ਮੇਰਾ ਪੋਤਾ ਤੇ ਮੇਰਾ ਮਨ ਆਹ ਜੱਪੀ ਤੇ ਮੇਰੀ ਕਿਰਨ।
ਲੈ
ਤੇ ਹੁਣ ਜੀ ਮੇਰਾ ਜੱਪੀ ਪੁੱਤ ਦੋਤਾ ਠੀਕ ਠਾਕ ਰਹੇ, ਮੈਨੂੰ ਬਹੁਤ ਹੌਸਲਾ ਹੈ।
ਮਾਰਾ ਤੂੰ ਇਹ ਮੰਮੀ ਆ ਪਾਤਾ ਹੁਣ
ਤੇ ਮੇਰਾ ਮਾਲਾ ਵਾਲਾ
ਇਹ ਹਾਂਜੀ ਹਾਂਜੀ ਉਹ
ਆਏ ਨਹੀਂ ਨਿਕਲਦਾ ਅਛਰਾ ਅਛਰੇ
ਮਾਲਾ ਵਾਲਾ ਦੋਤਾ ਹੈ, ਉਹ ਵੀ ਠੀਕ ਠਾਕ ਰਹੇ।
ਇਹ ਵਿਚਾਰੇ ਅਛਰੇ ਪਾਣੀ ਦਾ ਫੜਾਇਆ
ਸੂਰਵੀਰ ਤੇ ਮੇਰਾ ਮਨਿੰਦਰ ਤੇ ਮੇਰੇ
ਨਹੀਂ ਦਿੰਦਾ ਤੂੰ।
ਹਾਂ ਦੇ ਦਿਓ ਵੀਰ ਜੀ ਨੂੰ ਕਹਿੰਦੇ ਪਾਣੀ ਮੰਗੀ ਜਾਵੇ ਤੁਸੀਂ ਵੀ
ਦੋਏ ਮੁੰਡੇ ਤੇ ਦੋਏ ਕੁੜੀਆਂ।
ਮੈਂ ਪਹਿਲਾਂ ਵੀ ਕਹਿ ਕੇ
ਹੱਥ ਦੇ ਪਾ
ਹੂੰ।
ਹਟੀ ਆਂ ਇਹਨੂੰ।
ਤੇ ਹੁਣ ਇਹ ਤਿਆਰੀ ਅੱਜ ਇਹਨਾਂ ਦੀ ਘੀ ਦੀ। ਹੈਂ, ਤਿਆਰ ਆ ਹੁਣ ਤੁਸੀਂ?
ਜਵਾਈ ਵੀ ਮੇਰੇ ਠੀਕ ਠਾਕ ਰਹਿਣ ਦੋਏ, ਤੰਦਰੁਸਤੀ ਰੱਖਾਂ ਉਹਨਾਂ ਨੂੰ।
ਉਹ ਪਤਾ ਨੀ ਕੀ ਕਹਿੰਦੀ
ਹੈਂ।
ਖੰਮਣੀ ਪਾਤੀ ਜੀ ਲੋਹਾ ਪਾਤਾ
ਕਿਆ ਕਹਿੰਦੇ?
ਮਾਲੀ ਦੇ
ਲਸਣ ਪਾਤਾ।
ਬੀਬੀ ਉੱਧਰ ਸੁਣਨਾ ਕਿਆ ਕਹਿੰਦੀ ਚਰਨਜੀਤ?
ਖੰਮਣੀ ਲਸਣ ਲੋਹਾ।
ਭਾਈ ਮੇਤੇ ਨਹੀਂ ਤੀ ਇਹ ਕੁਛ ਵੀ ਬਣਦਾ।
ਪਾਤਾ ਮੇਰੀ ਲੋਹਾ ਪਾਤਾ।
ਚੰਗਾ ਕਰਿਆ ਪਾਤਾ ਦਾ, ਸ਼ਾਬਾਸ਼ ਹੈ ਤੇਰੇ, ਮੇਤੇ ਹੁੰਦਾ ਹੀ ਨਹੀਂ ਮੈਂ।
ਹੁਣ ਇਹਦੇ ਪਰ
ਕਿੰਨੇ ਰੱਖੇ ਅੱਜ
ਚੱਲ ਤੈਨੂੰ ਪੁੱਛਦੀ ਆ ਉਹ ਵੀ ਠੀਕ ਆ ਨਾ?
ਹਾਂ ਠੀਕ ਹੈ, ਮੈਨੂੰ ਪਤਾ ਨਹੀਂ ਨਾ ਹੈ, ਆਏ ਮੈਂ ਭੁੱਲ ਜਾਂਦੀ ਹਾਂ,
ਉਹਨੂੰ ਕਹਿ ਹਾਂ ਹਾਂ, ਚੱਲ ਤੈਨੂੰ ਸਿਆਣਾ ਸਰੀਰ ਆ।
ਜਿਆਦਾ ਫੜਾਉਂਗਾ
ਭੁੱਲ ਜਾਂਦੀ ਹਾਂ, ਮਾੜਾ ਮਾੜਾ ਕੰਮ ਕਰਕੇ ਥੱਕ ਜਾਂਦੀ
ਜਦੇ ਰੱਖਾਂ।
ਹੂੰ।
ਅੱਛਾ
ਠੀਕ ਹੈ ਨਾ ਨੀ
ਹਾਂ।
ਚਲੋ ਤੇ ਹੁਣ ਤਿਆਰੀ ਆ?
ਹਾਂਜੀ।
ਮੈਨੂੰ ਤਾਂ ਇਹਨਾਂ ਨੇ ਲੈ ਕੇ ਨਹੀਂ ਜਾਣਾ ਕਿਉਂਕਿ ਕਹਿੰਦੇ ਹੁਣ ਤੂੰ ਅੱਜ ਘਰ ਰਹਿ।
ਆ ਮੇਰੀ ਦੋਤੀ ਹੈ,
ਚਰਨਜੀਤ ਤੂੰ ਪੈ ਲਈ ਥੋੜਾ ਜਿਹਾ ਆਰਾਮ ਕਰ ਲਈ।
ਮੈਂ ਥੋੜੇ ਜਿਹੇ ਪਹਿਲੇ ਕੱਪੜੇ ਧੋ ਕੇ ਹੋਣੇ ਆ।
ਮੇਰਾ ਬਥੇਰਾ ਮੋਹ ਕਰਦੀ ਹੈ,
ਅੱਛਾ
ਸਾਗ ਤਾਂ ਘਰ ਤਾਂ ਬਸ ਹੁਣ ਕੋਈ ਸਾਨੂੰ ਕੰਮ ਨਹੀਂ ਹੈਗਾ
ਮੈਨੂੰ ਮਿਲਣ ਆਉਂਦਾ ਹੈ।
ਠੀਕ ਚਲ।
ਸਾਗ ਬੀਜਣ।
ਸਾਗ ਖਾਣਾ ਅੱਜ ਭੈਣ ਵਾਸਤੇ ਸਾਗ ਵੀ ਬਣਾਇਆ ਹੈ।
ਤੁਸੀਂ ਜਾਏ ਹੁਣ ਪਹਿਲਾਂ ਸਾਜਰੇ
ਕਹਿੰਦੀ ਮੈਂ ਅੱਜ ਸਾਗ ਖਾਣਾ ਭਾਈ ਹੈਂ।
ਤੁਸੀਂ ਜਾਓ ਵੀ ਟਾਈਮ ਨਾਲ ਮੁੜ ਵੀ ਆਉਂਗੇ।
ਚਲੋ ਜੀ ਜਾਓ।
ਮਾਸੀ ਉਹ ਚਾਰਜ ਕਰਵਾ ਦੀ ਇਹਦਾ ਜੀਓ ਦਾ।
ਮੈਂ ਜਾਨਾ ਮੈਂ ਹੁਣ ਕਰਦਾ ਤੁਹਾਡੇ ਕੰਮ।
ਡੱਬੀ ਉਹਨਾਂ ਨੇ ਰੱਖੀ ਹੈ ਬੜੇ ਨੇ ਆਹ ਡੱਬੀ।
ਇਹ ਬੜੀ ਕਾਲੀ ਬੜੀ ਕਾਲੀ ਬੱਲੇ ਬੱਲੇ ਬੱਲੇ।
ਮੁਝੇ ਵੀ ਨਿਕੰਮਾ ਬੰਦਾ ਹੈ।
ਪੁੱਤ ਮੇਰੀ ਬੱਚੀ ਇੰਨੀ ਨੇਕ ਹੈ, ਦੇਖ ਲਓ ਉਹਨੂੰ ਸਾਰਾ ਪਤਾ ਇੱਧਰ ਦੇ ਬਿਹਾਰ ਦਾ ਵੀ ਕਿੱਕਣਾ ਕਿੱਕਣਾ ਕਰਨੇ, ਮੇਰੀ ਧੀ ਨੂੰ ਸਾਰੇ ਪਤਾ ਹੈ। ਕਿਉਂ ਹੁਣ ਮੇਰਾ ਇੰਨਾ ਦਿਮਾਗ ਨਹੀਂ ਕਰਦਾ, ਉਹਦਾ ਸਾਰਾ ਚੱਲਦਾ ਹੈ। ਇੱਧਰ ਦੇ ਸਾਰੇ ਵਿਹਾਰ ਕਰਨ ਲੱਗੀ ਵੀ ਹੈ। ਹੁਣ ਆਪਣੀ ਭਾਣਜੀ ਨੂੰ ਘੀ ਲੈ ਕੇ ਚੱਲੀ ਹੈ, ਵੀ ਹੋਰ ਵੀ ਸਮਾਨ ਲੈ ਕੇ ਚੱਲੀ ਹੈ। ਵੀ ਦੇਖੋ ਉਹਨੂੰ ਕਿੰਨਾ ਪਤਾ ਹੈ। ਬਹੁਤ ਮੇਰੀ ਬੱਚੀ ਸਿਆਣੀ, ਬਹੁਤ ਜ਼ਿਆਦਾ।
ਹਮ, ਸਿਆਣੀ ਤਾਂ ਸਾਡੀ ਪਹਿਲਾਂ ਹੀ ਭੈਣ ਰਹੀ ਆ ਤੇ ਹੈ।
ਐਹੀਆਂ ਜਿਹੀਆਂ ਰੱਬ ਸਭ ਨੂੰ ਦੇਵੇ ਬੱਚੇ ਅਕਲ ਵਾਲੀ ਬਹੁਤ ਜ਼ਿਆਦਾ ਹੈ।
ਸਭ ਨੂੰ ਦਵੇ ਭੈਣਾਂ ਹੈ ਸਹੀ ਗੱਲ ਆ।
ਇੱਧਰ ਚਰਨਜੀਤ ਵੀ ਮੇਰੀ ਬਹੁਤ ਠੀਕ ਹੈ ਤੇ ਵਧੀਆ ਹੁਣ ਆਈ ਵੀ ਇੱਧਰ ਕੰਮ ਕਾਰ ਕਰਾਉਂਦੀ ਹੈ। ਮੇਰੇ ਤੇ ਪੁੱਤ ਹੁੰਦਾ ਨਹੀਂ ਹੈ।
ਸ਼ੌਂਕ ਇਹਨੂੰ ਵੀ ਬਹੁਤ ਆ, ਪਰ ਇਹ ਸ਼ੌਂਕ ਸ਼ੌਂਕ ਦੇ ਵਿੱਚ ਲੱਗ ਤਾਂ ਜਾਂਦੀ ਆ, ਪਰ ਫਿਰ ਇਹ ਰਾਤ ਨੂੰ ਮੈਨੂੰ ਨਹੀਂ ਸੌਣ ਦਿੰਦੀ ਬੀਬੀ, ਤੈਨੂੰ ਪਤਾ?
ਕਿਆ ਕਰੇ।
ਤੈਨੂੰ ਪਤਾ?
ਹੁਣ ਇੱਕ ਦੋ ਮਹੀਨੇ ਤਾਂ ਔਖਾ ਹੋਣਾ ਹੀ
ਹਾਏ ਦਰਦ, ਹਾਏ ਮੈਨੂੰ ਦਵਾਈ ਦੇ ਦਿਓ।
ਚੱਲ ਕੋਈ ਨਾ ਕੋਈ ਨਾ ਉਹ ਤਾਂ ਭੁਲਾਉਣੇ ਹੈ।
ਹਾਂ।
ਠੀਕ ਹੋ ਜਾਣਾ।
ਠੀਕ ਹੋਈ ਨੀ? ਕਿਆ ਠੀਕ ਹੋਈ ਨੀ?
ਠੀਕ ਹੋ ਜਾਣਾ ਸਾਰਾ ਕੁਛ।
ਕੋਈ ਉਹ ਲੈ ਲੈਂਦਾ ਪੁੱਤ ਰੁਮਾਲ ਰਮੂਲ ਕੋ
ਹਾਂ। ਕੋਈ ਨਹੀਂ ਜੱਪੀ ਤੂੰ ਘੁੰਮਿਆ, ਜਦ ਮੈਂ ਜਾਊਂਗਾ ਨਾ ਤੈਨੂੰ ਘਰ ਬਿਠਾ ਕੇ ਜਾਊਂਗਾ।
ਇਹਨੂੰ ਆਉਂਦੇ ਹੋਏ ਨਾ ਆ ਕੇ ਇਹ ਕਹਿੰਦਾ ਮੈਂ ਲੋਰਾਂ ਲੈਣੀਆਂ ਜਿਹੜੀਆਂ ਇੱਥੇ ਪੈ ਜਾਇਆ ਕਰਨ ਇਹਦੇ ਕੋਲ ਇਹੋ ਜਿਹੀਆਂ ਨੇ ਖਰਾਬ ਹੁੰਦੇ ਚਿੱਟੀਆਂ ਨਹੀਂ ਪਾ ਦੋ ਬਲੈਕ ਹਾਂ।
ਲੋਰਾਂ ਲੈਣੀਆਂ? ਨਾਰਮਲ ਘਰ ਵਾਸਤੇ ਨਾ।
ਜਿੱਦਾਂ ਆਪਾਂ ਬਾਹਰ ਅੰਦਰ ਜਾਣਾ ਇਹਦੇ ਵਿੱਚ ਚਿੱਟੀਆਂ ਨੇ ਖਰਾਬ ਹੁੰਦੀਆਂ ਨੇ ਇਹ ਕੱਪੜਾ ਨਹੀਂ ਖਰਾਬ।
ਫਿਰ ਇਹ ਜੀ ਕੋਈ ਵੀ ਕੋਈ ਮੇਰੇ ਕੋਲ ਜ਼ਿਆਦਾਤਰ ਚਿੱਟੀਆਂ ਹੀ ਆ।
ਓਕੇ, ਮੈਂ ਤੈਨੂੰ ਦਵਾ ਕੇ ਲੈ ਕੇ ਆਊਂਗਾ। ਜਿਹੜੀ ਇੱਕ ਵਾਰ ਤੈਨੂੰ ਪਹਿਲਾਂ ਦਵਾ ਕੇ ਭੇਜਿਆ ਤਾਂ ਉਹ ਕਿੱਦਾਂ ਦੀ ਰਹੀ ਦਿਲਬਰ?
ਵਧੀਆ ਵਧੀਆ।
ਸਰੇ? ਫਟ ਗਈ ਕਿਆ ਰੱਖੀ ਹੋਈ ਆ ਉਹ?
ਰੱਖੀ ਹੋਈ ਆ ਉੱਥੇ।
ਫਿਰ ਤੂੰ ਪਾਉਂਦਾ ਨਹੀਂ?
ਨਹੀਂ ਉੱਥੇ ਤਾਂ ਨਹੀਂ ਪਾ ਸਕਦਾ।
ਉੱਥੇ ਬ੍ਰਾਂਡ ਪਾਉਂਦੇ ਆ ਉੱਥੇ ਮਾੜੀ ਮੋਟੀ ਚੀਜ਼ ਪੈਂਦੀ ਆ ਇੱਥੇ ਪੈਂਦੀ ਆ।
ਅੱਛਾ।
ਇੱਥੇ ਘਰੇਲੂ ਬੰਦੇ ਆ ਅਸੀਂ।
ਹਾਂ।
ਆ ਲੈ ਲਓ ਡੱਬੀ ਜੀ
ਉਹ ਇਹ ਅੱਛਾ, ਡੌਂਕੀ ਹੈ ਨਾ ਜਿਹੜੀ ਚਲਾਉਣੀ ਆ।
ਪਰ ਜ਼ਿਆਦਾ ਇੱਕ ਵਾਰੀ ਗਰਮੀ ਚ ਆਊਗਾ ਜਾਂ ਪਾ ਲੂਗਾ।
ਐ ਕਿੰਨਾ ਲੈ ਲਈ ਨੈਪਕਿਨ ਜੇ ਹੱਥ ਵਿੱਚ
ਮੈਂ ਤੈਨੂੰ ਜੋ ਜਾਇਆ ਪਹਿਲਾਂ, ਫਿਰ ਆਪਾਂ ਸ਼ਾਮ ਨੂੰ ਚੱਲਾਂਗੇ।
ਮੂੰਹ ਸਾ ਉਹ ਜੋ ਉੱਥੇ ਖਾਣਾ ਤੁਸੀਂ ਕੁਛ ਪਾ ਲੈ
ਠੀਕ ਆ?
ਹਾਂਜੀ ਹਾਂਜੀ।
ਵਿੱਚ
ਠੀਕ ਆ?
ਜੇ ਭਾਵੇਂ ਅੱਜ ਨਹੀਂ ਕੱਲ੍ਹ ਨੂੰ ਵੀ ਜਾ ਸਕਦੇ ਆ।
ਕੋਈ ਨਹੀਂ, ਪਰ ਤੇਰੇ ਪਾ ਮੈਨੂੰ ਲੱਗਦਾ ਮੋਟਾ ਹੈ ਨਾ ਕੱਪੜਾ ਨਾ ਕਾਫੀ,
ਪਾ ਲਾ ਉਹ
ਹੂੰ।
ਹਨਾ?
ਗਰਮੀ ਵਿੱਚ ਸਿਆਲ
ਨਾ ਮੈਂ ਇਹਨੂੰ ਦਵਾ ਕੇ ਲਈ ਮੁੰਡੇ ਨੂੰ।
ਹਾਂ ਹਾਂ।
ਦਵਾ ਕੇ ਲਿਆ ਲੋਰ।
ਇਹ ਬਾਈਟ ਤਾਂ ਨਹੀਂ ਪਾਉਂਦਾ ਕਹਿੰਦਾ ਮੇਰੀ ਖਰਾਬ ਛੇਤੀ ਹੁੰਦੀ ਪਰ ਹੋ ਵੀ ਜਾਂਦੇ ਨਿਆਣਾ ਹੁੰਦਾ ਹੈ ਕੋਲ ਮਨਿੰਦਰ ਵਰਗਾ ਵੀ ਹੱਥ ਲਾਓ
ਲੋਰਾ ਨਹੀਂ, ਹਲੇ ਵੈਸੇ ਜੇ ਦੇਖਿਆ ਜਾਵੇ ਜਿਹੜੇ ਹਿਸਾਬ ਨਾਲ ਲੋਅਰ ਆ ਨਾ, ਗਰਮ ਆ ਇਹ, ਹਲੇ ਨਹੀਂ ਠੰਡ ਵੀ ਨਹੀਂ ਹੈ, ਹਨਾ?
ਹਾਂਜੀ ਹਾਂਜੀ।
ਸਹੀ ਹੈ ਨਾ?
ਸਹੀ ਗੱਲ ਆ।
ਹੂੰ, ਘਬਰਾਹਟ ਲੱਗਦੀ ਹੈ ਇਹਨੂੰ।
ਘਬਰਾਹਟ ਲੱਗਦੀ।
ਅੱਜ ਦਵਾ ਲਿਓ ਆ ਕੇ ਨਾਲ ਲੈ ਜਿਓ।
ਹਾਂ, ਆ ਕੇ ਫਿਰ ਪਵਾ ਕੇ ਤਾਂ ਦੇਖਣੀਆਂ ਪੈਣੀਆਂ ਨਾ ਤੇ ਲੋਰਾਂ ਇਹਨੂੰ ਕਿੱਦਾਂ ਦੀਆਂ ਇੱਕ ਚਾਹੀਦੀਆਂ, ਕਿੱਦਾਂ ਦੀਆਂ ਨਹੀਂ, ਹਨਾ?
ਚਿੱਟਾ ਸੀ
ਰੰਗ ਵਧੀਆ ਵਧੀਆ ਲਈ।
ਹਾਂਜੀ ਨਹੀਂ ਮੈਂ ਉਹ ਕਾਲਾ ਜੇ ਨੀਲਾ ਇਹ ਜਿਹਾ ਰੰਗ ਲੈ ਲੂੰਗਾ ਕਿਉਂਕਿ ਜਿਹੜੀ ਹੁਣ ਲੋਰਾਂ ਸਾਰੀਆਂ ਚਿੱਟੀਆਂ ਹੈ।
ਚਿੱਟੀਆਂ ਨੇ ਹਾਂ।
ਹਾਂ, ਵੀ ਖਰਾਬ ਨਾ ਹੋਵੇ, ਹਨਾ?
ਜੱਪੀ ਕਹਿੰਦਾ
ਹਾਂਜੀ ਹਾਂਜੀ।
ਹਾਂ, ਸਹੀ ਆ।
ਵੀ ਟਰੈਕਟਰ ਦੇਖਿਆ ਹੈ, ਹੁਣ ਜੱਪੀ ਨਾਲ ਜਾਣਾ ਮੈਂ ਲੈ ਕੇ। ਇਹਨੂੰ ਮੈਂ ਛੱਡ ਕੇ ਨੀ ਜਾਂਦੀ ਤੁਸੀਂ ਵੀ ਚਲੇ ਜਾਂਦੇ ਆ। ਜੱਪੀ ਮੈਂ ਜਾਣਾ ਟਰੈਕਟਰ ਤੇ ਬਹਿ ਕੇ
ਹਾਂਜੀ ਹਾਂਜੀ ਤੁਸੀਂ ਜਾਓ। ਹਾਂ ਤੁਸੀਂ ਵੀ ਆ ਜਿਓ।
ਮੈਨੂੰ ਪਤਾ ਬੀਬੀ ਨੂੰ ਨਹੀਂ ਲੈ ਕੇ ਜਾਣਾ ਨਾ ਆਪਾਂ ਨੇ।
ਕੋਈ ਬੀਬੀ ਛੱਤ ਪਰ ਬਹਿ ਜਾਓ।
ਮੈਂ ਹੱਥ ਦਾ ਚੱਪਲ ਬਣ ਜਾਣਾ।
ਹਾਂਜੀ।
ਹੱਥ ਦਾ ਚੱਪਲ।
ਉਧਰੋਂ ਚੁਧਰੋਂ ਬਣ ਜਾਣਾ। ਚਲੋ ਬਾਕੀ ਹੁਣ ਠੀਕ ਹੈ ਜੀ, ਚੱਲੇ ਆ ਭੈਣ ਨਾਲ ਹੀ ਮਾਂਜਾ ਲੈ ਕੇ, ਠੀਕ ਆ? ਛੇਤੀ ਮੁੜਿਆ।
ਹਾਂਜੀ।
ਚਲੋ
ਹਾਂ, ਚਲੋ
ਚੰਗਾ ਜਾਓ।
ਹਾਂਜੀ ਉਹ ਸਾਰੇ ਵਿੱਚ ਪਾਸੇ ਵਿੱਚ
ਚਲੋ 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 ਚਲੋ।
ਚਾਰਜ ਕਰਾ ਦੇਵੇ ਉਹ।
ਹਾਂ, ਮੈਂ ਕਰਾ ਦੇਣਾ, ਤੂੰ ਟੈਨਸ਼ਨ ਕਾਹਦੀ ਲਿੱਤੀ ਹੋਈ ਆ?
ਨਹੀਂ ਨਹੀਂ ਉਹ ਤਾਂ ਕੇਲੇ ਨੇ।
ਚੱਲ।
ਕੇਲੇ ਵੀ ਲੈ ਲੈ ਹਾਂ।
ਜਾਓ ਭਾਈ ਚਲੋ ਬਾਏ।
ਚਲੋ ਸੰਗਤਾਂ ਚੱਲੀਆਂ। ਭੈਣ ਆਪਣੇ ਛੇਤੀ ਕੰਮ ਨਿਬੇੜ ਲਈ ਕਿਉਂਕਿ ਤੇਰੇ ਕੰਮ ਬਹੁਤ ਪਏ ਆ ਹਨਾ ਕਰਨ ਨੂੰ। ਦਿਨ ਤੈਨੂੰ ਪਤਾ ਥੋੜੇ ਆ ਹਨਾ?
ਸੱਤੇ ਦਿਨ ਸੱਤੇ ਦਿਨ।
ਹੈ? ਹਾਂ ਉਹੀ ਆ ਨਾ ਵੀ ਕੰਮ ਵੀ ਪਏ ਆ ਬਹੁਤ ਵਿਚਾਰੀ ਦੇ।
ਡੱਬਾ ਰੱਖ ਲਿਆ ਘੀ ਦਾ ਬਸ ਫੇਰ ਠੀਕ
ਆਈ ਨੂੰ ਮੂਹਰੇ ਬਹਿ ਜਾਂਦੇ ਆ ਆਪਾਂ ਤਿੰਨੇ ਪਿੱਛੇ ਬਹਿ ਜਾਂਦੇ
ਅੱਜ ਮੇਰਾ।
ਲੱਤਾਂ ਲੰਮੀਆਂ
ਮੂਹਰੇ ਬੈਠੂਗਾ ਤੂੰ?
ਮੈਂ ਮੂਰੇ ਮੂਰੇ ਲੋਟਾ ਤੈਨੂੰ ਕਿੱਥੇ ਲੋਟ
ਜੱਪੀ ਨੂੰ ਮੂਹਰੇ ਬਹਿਣ ਦੇ ਬਾਹਰ ਲੱਤਾਂ ਨਹੀਂ
ਜੱਬੀ ਮੂਰੇ ਜਾ
ਸ਼ੀਸ਼ਾ ਖੋਲਣਾ ਖੋਲ ਲਈ
ਉਹ ਇਹ ਆਈ ਫ਼ਰਕ। ਆ ਇੱਥੇ।
ਛੋੜਦੇ ਨਹੀਂ ਵੀਰ ਜੀ ਨੂੰ ਚਾਹ ਪਾਣੀ ਭੇਜ ਦਿਓ ਥੱਲੇ ਕਿਤੇ ਅਚਰਾ ਭਾਜੀ ਆਪੇ ਬਹਿ ਜਾਣਾ।
ਹਾਂ ਬਾਈ ਨੂੰ ਚਾਹ ਪਾਣੀ ਜ਼ਰੂਰ ਪਿਲਾ ਦਿਓ।
ਲਾ ਦੂੰਗਾ ਨਾ ਨਾ ਹੱਦ ਹੋ ਗਈ।
ਆ ਉਰੇ ਜਿਵੇਂ ਪਾਣੀ ਭੁੱਲੇ ਗਏ।
ਚਲੋ ਠੀਕ ਹੈ।
ਚੰਗਾ bye. Bye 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 bye. ਲਓ ਜੀ ਚੱਲੀ ਆ ਭੈਣ ਹੁਣ ਮਾਂਜਾ ਲੈ ਕੇ ਆਪਣਾ। ਜੋ ਹੈਗੇ ਆ ਕਾਰ ਵਿਹਾਰ ਉਹ ਕਰਨੇ ਪੈਂਦੇ ਆ ਕਿ ਨਹੀਂ? ਜੋ ਰੀਤੀ ਰਿਵਾਜ ਆ ਉਹਨਾਂ ਨਾਲ ਚੱਲਣਾ ਪੈਂਦਾ ਹੈ। ਤੇ
ਵੀਰ ਜੀ ਦੇ ਥਾਂ ਗੱਡੀ ਚੱਲੀ ਵੀਰ ਜੀ ਦੀ।
ਹਾਂ ਹਾਂ
ਸ਼ੰਮੀ ਵੀਰ ਜੀ ਦਾ ਵੀ ਧੰਨਵਾਦ ਬਾਈ ਬਹੁਤ ਵਿਚਾਰੇ ਦੀ ਸਪੋਰਟ ਆ। ਜਿਹੜਾ ਨਿਆਣਿਆਂ ਨੂੰ ਚੱਲ ਆਇਆ ਵੀ ਆਪਾਂ ਵੀ ਜਿਹੜੀ ਹੁਣ ਤੁਹਾਡੀ ਡਿਊਟੀ ਦਾ ਕੰਮ ਆ ਅਛਰਾ ਭਾਜੀ ਇਹੋ ਜਿਹੀ ਚੀਜ਼ ਚਲਾ ਲਈ ਸਕਦਾ ਹਨਾ।
ਹਾਂ ਹਾਂ।
ਤੇ ਬਾਕੀ ਬੰਦਾ ਆਪਾਂ ਦੇਖੋ ਭਰੋਸੇ ਦੀ ਗੱਲ ਆ।
ਮੇਰੇ ਕੋਲ ਟਾਈਮ ਨਹੀਂ।
ਵੀ ਆਪਾਂ ਵੀ ਬੰਦਾ ਜਿੰਨਾ ਮਰਜ਼ੀ ਭਰੋਸੇ ਵਾਲਾ ਲੱਭ ਲਈਏ ਪਰ ਉਹਦਾ ਵੀ ਬਹੁਤ ਧੰਨਵਾਦ। ਵਿਚਾਰਾ ਜਿਹੜਾ ਆਪਣੇ ਨਿਆਣਿਆਂ ਲਈ ਵੀ ਦੇਖ ਕਿੰਨੀ ਵੀ ਬੰਦੋਬਸਤ ਕਰੀ ਫਿਰਦਾ ਨਾਲ ਦੀ ਨਾਲ ਤੁਹਾਨੂੰ ਟੈਨਸ਼ਨ ਨਹੀਂ ਇੰਨੀ ਵੀ ਲੈ ਜਾਣਾ ਛੱਡ ਜਾਣਾ ਨਹੀਂ ਆਹੀ ਟੈਨਸ਼ਨ ਬੰਦੇ ਨਾ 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 ਧੰਨਵਾਦ ਵੀ ਉਹਦਾ ਵੀ ਬਹੁਤ ਬਹੁਤ
ਸਹੀ ਗੱਲ ਆ, ਸਹੀ ਗੱਲ ਆ। ਟੈਨਸ਼ਨ ਤਾਂ ਨਹੀਂ ਹੈਗੀ ਆਪਾਂ ਨੂੰ ਕਿਸੇ ਵੀ ਗੱਲ ਦੀ। ਸਹੀ ਗੱਲ ਆ, ਚਲੋ ਬਾਕੀ ਠੀਕ ਆ ਜੀ, ਸਾਡੇ ਏਦਾਂ ਹੀ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ। ਤੇ ਮਿਲਦੇ ਆ ਹੁਣ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।
ਅੰਗਿਆ ਪਰ ਚੱਕ ਕੇ ਰੱਖ ਦੇ ਸਾਰੇ।